ਐਂ ਪ੍ਰਤੀਤ ਹੋ ਰਿਹਾ ਕਿ CM ਭਗਵੰਤ ਮਾਨ ਨੇ ਜਿਹੜੇ ਜਿਹੜੇ ਲੀਡਰ ਦੇ ਉੱਤੇ ਭਰੋਸਾ ਦਿਖਾਇਆ ਜਾਂ CM ਭਗਵੰਤ ਮਾਨ ਦੀ ਅੱਖ ਦੇ ਵਿੱਚ ਜਿਹੜਾ ਜਿਹੜਾ ਲੀਡਰ ਚਮਕਦਾ ਪਿਆ ਆ, ਉਹ ਉਹ ਲੀਡਰ ਪਾਰਟੀ ਨੂੰ ਪ੍ਰਵਾਨ ਨਹੀਂ। CM ਭਗਵੰਤ ਮਾਨ ਹਾਲ ਹੀ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਲੈ ਕੇ ਆਏ। ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। CM ਭਗਵੰਤ ਮਾਨ ਡਿੰਪੀ ਢਿੱਲੋਂ ਤੋਂ ਪਹਿਲਾਂ ਇੱਕ ਵਾਰ ਦਲਬੀਰ ਗੋਲਡੀ ਨੂੰ ਲੈ ਕੇ ਆਏ। ਦਲਬੀਰ ਗੋਲਡੀ ਦੇ ਉੱਤੇ ਹੁਣ ਵਿਵਾਦ ਹੋ ਗਿਆ। ਦਲਬੀਰ ਗੋਲਡੀ ਨੂੰ ਬਰਨਾਲੇ ਤੋਂ ਐਕਸੈਪਟ ਨਹੀਂ ਕੀਤਾ ਜਾ ਰਿਹਾ, ਇਹਦੀਆਂ ਚਰਚਾਵਾਂ ਹੁਣ ਸਾਹਮਣੇ ਆ ਰਹੀਆਂ ਨੇ। ਜਿਵੇਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਗਿੱਦੜਬਾਹਾ ਤੋਂ ਐਕਸੈਪਟ ਨਹੀਂ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ, ਉਸੇ ਤਰ੍ਹਾਂ ਕਿਹਾ ਜਾ ਰਿਹਾ ਹੈ ਕਿ ਦਲਬੀਰ ਗੋਲਡੀ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਗਰਾਊਂਡ ਲੈਵਲ ਦੀ, ਉਹਦੇ ਵੱਲੋਂ ਐਕਸੈਪਟ ਨਹੀਂ ਕੀਤਾ ਜਾ ਰਿਹਾ। ਬਰਨਾਲਾ ਜ਼ਿਮਨੀ ਚੋਣਾਂ ਸਿਰ ਤੇ ਖੜੀਆਂ ਨੇ ਔਰ ਉਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਦਲਬੀਰ ਗੋਲਡੀ ਉੱਤੇ CM ਭਗਵੰਤ ਮਾਨ ਦਾਅ ਖੇਡ ਸਕਦੇ ਆ। ਔਰ ਦਲਬੀਰ ਗੋਲਡੀ ਨੂੰ ਲੈ ਕੇ ਤਾਂ ਪਹਿਲਾਂ ਤੋਂ ਚਰਚਾਵਾਂ ਚੱਲਦੀਆਂ ਸੀ, ਜਦੋਂ ਤੋਂ ਦਲਬੀਰ ਗੋਲਡੀ ਪਾਰਟੀ ਛੱਡ ਕੇ, ਕਾਂਗਰਸ ਛੱਡ ਕੇ ਜਦੋਂ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਸੀ, ਉਸੇ ਵੇਲੇ ਤੋਂ ਚਰਚਾਵਾਂ ਸੀ ਕਿ ਦਲਬੀਰ ਗੋਲਡੀ ਦੇ ਸਿਰ ਤੇ CM ਭਗਵੰਤ ਮਾਨ ਬਰਨਾਲੇ ਦੇ ਵਿੱਚ ਇਲੈਕਸ਼ਨਸ ਲੜ ਸਕਦੇ। ਬਰਨਾਲੇ ਦੇ ਵਿੱਚ ਰਸੂਖ ਵੀ ਖਾਸਾ ਦਲਬੀਰ ਗੋਲਡੀ ਦਾ। ਇੱਕ ਸਮਾਂ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਦਲਬੀਰ ਗੋਲਡੀ ਸੀ, ਇੱਥੋਂ ਤੱਕ ਕਿ ਜਦੋਂ ਲੋਕ ਸਭਾ ਇਲੈਕਸ਼ਨ ਦਲਬੀਰ ਗੋਲਡੀ ਲੜੇ ਸੀ ਤਾਂ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਪ੍ਰਚਾਰ ਦੇ ਵਿੱਚ ਸ਼ਾਮਲ ਹੁੰਦੇ ਰਹੇ ਨੇ। ਦਲਬੀਰ ਗੋਲਡੀ ਨੇ ਇੱਥੇ ਨਾਰਾਜ਼ਗੀ ਵੀ ਸਾਬਤ ਕੀਤੀ ਸੀ, ਜ਼ਾਹਿਰ ਕੀਤੀ ਸੀ। ਕਹਿੰਦੇ ਜਦੋਂ ਲੋਕ ਸਭਾ ਇਲੈਕਸ਼ਨ ਸੀ ਉਸ ਵੇਲੇ ਕਾਂਗਰਸ ਨੇ ਮੈਨੂੰ ਲੜਾਤਾ, ਪਰ ਜਦੋਂ ਆਸਾਨ ਇਲੈਕਸ਼ਨ ਆਈ ਤੇ ਉਦੋਂ ਆਪਣਾ ਕੋਈ ਵੱਡਾ ਬੰਦਾ ਲਿਆ ਕੇ ਉੱਥੇ ਖੜਾ ਦਿੱਤਾ ਗਿਆ ਤੇ ਉਹ ਜਿੱਤ ਗਿਆ। ਖੈਰ, ਦਲਬੀਰ ਗੋਲਡੀ ਜਿਹੜੇ ਨੇ ਉਹ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਨੇ ਔਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਸਾਰ ਹੀ ਚਰਚਾ ਛਿੜ ਗਈ ਸੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਦਲਬੀਰ ਗੋਲਡੀ ਨੂੰ ਉਤਾਰਿਆ ਜਾ ਸਕਦਾ ਜ਼ਿਮਨੀ ਚੋਣ ਦੇ ਵਿੱਚ। ਬਰਨਾਲਾ ਜ਼ਿਮਨੀ ਚੋਣ ਦਲਬੀਰ ਗੋਲਡੀ ਦੇ ਸਿਰ ਤੇ ਦੇਖੀ ਜਾ ਰਹੀ ਸੀ, ਪਰ ਦੂਜੇ ਪਾਸੇ ਇਹ ਚੀਜ਼ ਸ਼ਾਇਦ ਆਮ ਆਦਮੀ ਪਾਰਟੀ ਦੇ ਗਰਾਊਂਡ ਲੈਵਲ ਦੇ ਵਰਕਰਾਂ ਨੂੰ ਮਨਜ਼ੂਰ ਨਹੀਂ ਹੈ। ਇੱਕ ਇਹਦੇ ਵਿੱਚ ਨੈਰੇਟਿਵ ਇਹ ਵੀ ਆ ਰਿਹਾ ਹੈ ਕਿ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਆਪਣੇ ਕਿਸੇ ਬੰਦੇ ਨੂੰ, ਕਰੀਬੀ ਨੂੰ ਉਮੀਦਵਾਰੀ ਦੇਣਾ ਚਾਹੁੰਦੇ ਆ ਜ਼ਿਮਨੀ ਚੋਣ ਦੀ, ਉਹਨੂੰ ਚੋਣ ਲੜਾਉਣਾ ਚਾਹੁੰਦੇ, ਜਿਹਦੇ ਵਿੱਚ ਨਾਮ ਵੀ ਸਾਹਮਣੇ ਆ ਰਿਹਾ ਸੀ ਗੁਰਮੀਤ ਸਿੰਘ ਮੀਤ ਹੇਅਰ ਦੇ OSD ਰਹੇ ਹਸਨਪ੍ਰੀਤ ਭਾਰਦਵਾਜ ਨੂੰ ਚੋਣ ਲੜਾਉਣ ਦੀ ਗੱਲ ਕੀਤੀ ਜਾ ਰਹੀ ਸੀ। ਅੰਦਰ ਖਾਤੇ ਗੱਲਾਂ ਚੱਲਦੀਆਂ ਪਈਆਂ ਸੀ। ਕਹਿੰਦੇ ਇਹ ਵੀ ਇੱਕ ਨੈਰੇਟਿਵ ਹੈਗਾ ਕਿ ਗੁਰਮੀਤ ਸਿੰਘ ਮੀਤ ਹੇਅਰ ਵੀ ਇਸ ਚੀਜ਼ ਦੇ ਖਿਲਾਫ ਹੈ ਕਿ ਦਲਬੀਰ ਗੋਲਡੀ ਨੂੰ ਚੋਣ ਲੜਾਈ ਜਾਵੇ। ਹਾਲਾਂਕਿ ਇਹਦੇ ਉੱਤੇ ਕੋਈ ਪ੍ਰਮਾਣਿਕਤਾ ਨਹੀਂ ਦਿੱਤੀ ਜਾ ਸਕਦੀ, ਚਰਚਾਵਾਂ ਦਾ ਹਿੱਸਾ ਹੈ। ਔਰ ਦੂਜੇ ਪਾਸੇ ਇਹ ਵੀ ਚਰਚਾਵਾਂ ਦਾ ਹਿੱਸਾ ਕਿ ਪਾਰਟੀ ਹੁਣ ਗੁਰਮੀਤ ਸਿੰਘ ਮੀਤ ਹੇਅਰ ਦੇ ਕਥਿਤ ਤੌਰ ਤੇ ਦੱਸੇ ਗਏ ਜਾਂ ਕਥਿਤ ਤੌਰ ਦੇ ਉੱਤੇ ਪ੍ਰਚਾਰੇ ਗਏ ਕਹਿ ਦਈਏ ਲੀਡਰ ਦੇ ਨਾਲ ਖੜੀ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਹਸਨਪ੍ਰੀਤ ਭਾਰਦਵਾਜ ਦੇ ਨਾਲ ਆਮ ਆਦਮੀ ਪਾਰਟੀ ਦੀ ਬਰਨਾਲੇ ਦੀ ਲੀਡਰਸ਼ਿਪ ਤਾਂ ਹੈਗੀ ਹੈ, ਪਰ ਦਲਬੀਰ ਗੋਲਡੀ ਦੇ ਨਾਲ ਨਹੀਂ ਹੈ, ਸੂਤਰ ਕਹਿੰਦੇ ਨੇ। ਪਰ ਦੂਜੇ ਪਾਸੇ ਹੁਣ ਦੇਖਣਾ ਹੋਵੇਗਾ ਕਿ ਅੰਤਮ ਫੈਸਲਾ ਕੀ ਆਉਂਦਾ ਹੈ, ਦਲਬੀਰ ਗੋਲਡੀ ਜਾਂ ਫਿਰ ਕੋਈ ਹੋਰ। ਬਰਨਾਲੇ ਇਲੈਕਸ਼ਨਸ ਦੇ ਵਿੱਚ ਕੌਣ ਹੋਵੇਗਾ, ਗਿੱਦੜਬਾਹਾ ਇਲੈਕਸ਼ਨਸ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੌਣ ਹੋਵੇਗਾ, ਫਿਲਹਾਲ ਚਰਚਾਵਾਂ ਇਹ ਬਣੀਆਂ ਹੋਈਆਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।